ਤੁਸੀਂ ਦੇਖ ਰਹੇ ਹੋ Voice of India 24x7 ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਕਿ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੋਣਾਂ ਨੇ, ਉਹ ਜ਼ੋਰਾਂ ਸ਼ੋਰਾਂ ਤੇ ਨੇ ਔਰ ਹਰ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਆਪਣੇ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ ਔਰ ਇਸ ਵਾਰ ਜਿਹੜੇ ਹੈਗੇ ਬਹੁਤ ਸਾਰੇ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਵਿੱਚ ਨੇ ਤੇ ਸਾਡੇ ਨਾਲ ਅੱਜ ਮੌਜੂਦ ਨੇ ਜੀ, ਆਜ਼ਾਦ ਉਮੀਦਵਾਰ ਨੇ ਔਰ ਜਿਨ੍ਹਾਂ ਦਾ ਚੋਣ ਨਿਸ਼ਾਨ ਡਾਇਮੰਡ ਹੈ ਔਰ ਉਹਨਾਂ ਦਾ ਨਾਮ ਹੈ ਜੀ ਰੁਪਿੰਦਰ ਕੌਰ ਪਿੰਕੀ ਜੀ। ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੀ ਕੰਪੇਨਿੰਗ ਜਿਹੜੀ ਹੈਗੀ ਹੈ ਚੱਲ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਕੌਰ ਪਿੰਕੀ, ਪਤਨੀ ਸਰਦਾਰ ਅਮਰਦੀਪ ਸਿੰਘ ਜੀ ਸਦਿਓੜਾ। ਮੈਂ ਆਪਣੇ ਵਾਰਡ ਵਾਸੀ, 30 ਨੰਬਰ ਵਾਰਡ ਦੇ ਵਾਸੀਆਂ ਨੂੰ, ਆਪਣੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਮੇਰੇ ਵਾਰਡ ਵਾਸੀ ਸਭ ਠੀਕ ਠਾਕ ਹੋਣਗੇ ਔਰ ਆਪਣੀਆਂ ਇਲੈਕਸ਼ਨਸ ਦੇ ਜੋ ਵੀ ਵੋਟਾਂ ਦਾ, ਉਹ ਪੂਰਾ ਸੋਚ ਕੇ ਬੈਠੇ ਹੋਣਗੇ ਕਿ ਅਸੀਂ ਕਿਹਨੂੰ ਵੋਟ ਪਾਣੀ ਹੈ। ਔਰ ਮੇਰੇ ਆਜ਼ਾਦ ਖੜ੍ਹੇ ਹੋਣ ਦਾ ਵੀ ਇੱਕ ਮਤਲਬ ਹੈ। ਉਹ ਇਹ ਹੈ ਕਿ ਮੈਂ ਇਹ ਦੇਖਿਆ ਕਿ ਸਰਕਾਰਾਂ ਤੇ ਚਾਰੋਂ ਵਾਰ-ਵਾਰ ਆਈਆਂ ਹੈ, ਪਰ ਮੈਂ ਕੰਪੇਨਿੰਗ ਕਰਦਿਆਂ ਦੇਖਿਆ ਹੈ, ਸਾਰੇ ਮੁਹੱਲਿਆਂ 'ਚ ਜਾ ਕੇ ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਲੋਕ ਮਤਲਬ ਰੋ ਰਹੇ ਹੈ। ਇੱਕ ਤੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੈ। ਉਹ ਇਹ ਕਹਿ ਰਹੇ ਕਿ ਅਸੀਂ ਤੇ ਬਿਮਾਰ ਹੋ ਹੀ ਰਹੇ ਹਾਂ, ਸਾਡੇ ਬੱਚੇ ਜਿਹੜੇ ਆ ਉਹਨਾਂ ਦੀ ਲਾਈਫ ਅੱਧੀ ਰਹਿ ਰਹੀ ਹੈ, ਇੰਨਾ ਗੰਦਾ ਪਾਣੀ ਹੈ। ਅੱਜ ਅਸੀਂ ਇੱਕ ਜਗ੍ਹਾ ਤੇ ਗਏ ਹਾਂ, ਉਹਨਾਂ ਵਿਚਾਰਿਆਂ ਨੇ ਸਾਨੂੰ ਗਲਾਸ ਵਿੱਚ ਪਾਣੀ ਪਾ ਕੇ ਦਿਖਾਇਆ ਜੋ ਕਿ ਪੂਰਾ ਪੀਲੇ ਰੰਗ ਦਾ ਸੀ ਔਰ ਅਸੀਂ ਖੁਦ ਵੇਖ ਕੇ ਇਸ ਚੀਜ਼ ਨੂੰ ਹੈਰਾਨ ਹੋ ਗਏ ਕਿ ਇਹ ਲੋਕ ਕਿਸ ਤਰ੍ਹਾਂ ਜੀਂਦੇ ਹੋਣਗੇ।
ਓਕੇ, ਰੁਪਿੰਦਰ ਜੀ, ਹੁਣ ਤੁਸੀਂ ਵੀ ਪ੍ਰਚਾਰ ਤੇ ਜਾਂਦੇ ਜੇ ਔਰ ਵੱਖ-ਵੱਖ ਜਗ੍ਹਾ ਤੇ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਸੋਸ਼ਲ ਮੀਡੀਆ ਤੇ ਕਾਫੀ ਕਾਫੀ ਕੁਝ ਚੱਲ ਰਿਹਾ। ਕਿਸ ਤਰ੍ਹਾਂ ਦੀ ਰੂਟੀਨ ਜਿਹੜੀ ਹੈਗੀ ਹੈ ਤੁਹਾਡੀ, ਖਾਸ ਕਰਕੇ ਕਿਉਂਕਿ ਹੁਣ ਚੋਣ ਮੈਦਾਨ ਵਿੱਚ ਤੁਸੀਂ ਵੀ ਜੇ, ਕੀ ਰੂਟੀਨ ਹੁੰਦੀ ਹੈ ਸਵੇਰ ਤੋਂ ਲੈ ਕੇ?
ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤੇ ਮੇਰੇ ਖਿਆਲ ਮਤਲਬ ਬਾਬਾ ਜੀ ਦਾ ਨਾਮ ਲਈਦਾ ਹੈ, ਗੁਰਦੁਆਰਾ ਸਾਹਿਬ ਜਾ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਚੱਲੀਦਾ ਹੈ। ਤੇ ਸਾਰਾ ਦਿਨ ਦੇਖਦੇ ਹਾਂ ਕਿ ਬਹੁਤ ਦੁਨੀਆ, ਮਤਲਬ ਜਿੰਨੇ ਵੀ 30 ਨੰਬਰ ਵਾਰਡ ਦਾ ਹੀ ਮੈਂ ਤੇ ਕਹਿ ਸਕਦੀ ਹਾਂ ਕਿ ਉਹ ਬਹੁਤ ਲੋਕ ਪਰੇਸ਼ਾਨ ਹੈਗੇ ਹੈ। ਕੋਈ ਸੜਕਾਂ ਤੋਂ ਰੋ ਰਿਹਾ ਹੈ, ਕੋਈ ਗਟਰ ਤੋਂ ਰੋ ਰਿਹਾ ਹੈ ਕਿ ਇੰਨਾ ਜ਼ਿਆਦਾ ਪ੍ਰੋਬਲਮਸ ਹੈ। ਉਹ ਇਹ ਨਹੀਂ ਕਿ 2, 4, 5 ਸਾਲ, ਮਤਲਬ ਕਾਫੀ ਕਾਫੀ ਸਮੇਂ ਤੋਂ ਉਹ ਪਰੇਸ਼ਾਨ ਹੈ ਔਰ ਉਹ ਕਹਿ ਰਹੇ ਕਿ 5 ਸਾਲ ਤੋਂ ਤੇ ਸਾਡੇ ਕੋਲ ਕੋਈ ਆਇਆ ਹੀ ਨਹੀਂ। ਵੋਟ ਪਾ ਕੇ ਲੈ ਜਾਂਦੇ ਆ, ਜਿੱਤ ਜਾਂਦੇ ਆ, ਬਾਅਦ ਵਿੱਚ ਦਿਖਦੇ ਹੀ ਨਹੀਂ ਹੈ। ਉਹ ਮੇਰੇ ਕੋਲ ਵੀ ਇੱਕੋ ਹੀ ਵਾਅਦਾ ਮੰਗਦੇ ਆ ਕਿ ਅਸੀਂ ਤੁਹਾਨੂੰ ਵੋਟ ਪਾਉਂਦੇ ਹਾਂ ਤੇ ਕੀ ਤੁਸੀਂ ਵੀ ਉੱਦਾਂ ਹੀ ਕਰੋਗੇ?
ਮੈਂ ਤੇ ਫਿਰ ਉਹਨਾਂ ਨੂੰ ਇੱਕੋ ਗੱਲ ਕਹਿੰਦੀ ਵੀ ਦੇਖੋ, ਮੈਂ ਵਾਅਦਾ ਨਹੀਂ ਕਰਦੀ, ਕਿਉਂਕਿ ਵਾਅਦਾ ਜਿਹੜਾ ਹੈ ਉਹ ਟੁੱਟ ਜਾਂਦਾ ਹੈ। ਮੈਂ ਕੋਸ਼ਿਸ਼ 100% ਕਰਦੀ ਹਾਂ ਕਿ ਮੈਂ ਤੁਹਾਡੇ ਕੋਲ ਜ਼ਰੂਰ ਆਵਾਂਗੀ ਔਰ ਤੁਹਾਡੀਆਂ ਪ੍ਰੋਬਲਮਸ ਦਾ ਹੱਲ ਕੱਢਾਂਗੀ।
ਓਕੇ। ਰੁਪਿੰਦਰ ਜੀ, ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਤੁਹਾਡਾ ਚੋਣ ਨਿਸ਼ਾਨ ਜਿਹੜਾ ਹੈਗਾ ਡਾਇਮੰਡ ਹੈ।
ਹਾਂਜੀ।
ਇੱਕ ਕਹਿੰਦੇ ਨੇ ਕਿ ਬੜਾ ਵਧੀਆ ਕਹਿਣ ਦੇ ਵਿੱਚ ਵੀ ਆਉਂਦਾ ਕਿ ਡਾਇਮੰਡ ਹੈ।
ਬਿਲਕੁਲ, ਬਿਲਕੁਲ।
ਹੈ ਨਾ?
ਠੀਕ ਕਹਿ ਰਹੇ,
ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲੇ ਤੇ ਇਸ ਬਾਰੇ ਵੀ?
ਮੈਂ ਨਾ ਇਹ ਜਿਹੜਾ ਨਿਸ਼ਾਨ ਆ ਨਾ, ਇਹ ਮੈਂ ਆਪਣੀ ਮਰਜ਼ੀ ਨਾਲ ਇਹਨੂੰ ਚੂਜ਼ ਕੀਤਾ ਹੈ। ਉਹ ਇਸ ਕਰਕੇ ਕੀਤਾ ਹੈ ਕਿ ਅਗਰ ਮੈਨੂੰ ਮੇਰੇ ਵਾਰਡ ਵਾਸੀ ਜਿਹੜੇ ਹੈ ਇਹ ਅਹੁਦਾ ਦਵਾਉਂਦੇ ਹੈ, ਤੇ ਮੈਂ ਆਪਣੀ ਵਾਰਡ ਨੂੰ ਉਸ ਡਾਇਮੰਡ ਵਾਂਗ ਚਮਕਾਉਣਾ ਚਾਹੁੰਦੀ ਹਾਂ।
ਔਰ ਅਸੀਂ ਦੇਖਿਆ ਕਿ ਖਾਸ ਕਰਕੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਖੜ੍ਹੇ ਨੇ, ਉਹ ਕਿਉਂਕਿ ਬਹੁਤ ਪੁਰਾਣੇ ਜਿਹੜੇ ਹੈਗੇ ਨੇ ਰਾਜਨੀਤੀ ਵਿੱਚ ਨੇ, ਲੇਕਿਨ ਤੁਸੀਂ ਜਿਹੜਾ ਪੈਰ ਰੱਖਿਆ, ਨਵਾਂ-ਨਵਾਂ ਰੱਖਿਆ, ਮਤਲਬ ਕਿਸ ਤਰ੍ਹਾਂ ਉਹਨੂੰ ਤੁਸੀਂ ਲੈਂਦੇ ਜੀ?
ਦੇਖੋ, ਮੈਂ ਕੋਈ ਲੀਡਰ ਤੇ ਨਹੀਂ ਹਾਂ, ਨਾ ਹੀ ਮੈਂ ਮਤਲਬ ਕਦੀ ਵੀ ਕਿਸੇ ਪੋਲੀਟੀਕਲ ਇੱਦਾਂ ਕਿਧਰੇ ਜਾਂਦੀ ਹਾਂ, ਨਾ ਮੈਨੂੰ ਪਤਾ ਹੈ। ਬਸ ਮੈਂ ਇੱਕ ਤੇ ਸਭ ਤੋਂ ਪਹਿਲਾਂ ਤੇ ਮੈਨੂੰ ਸਭ ਦੀ ਸੇਵਾ ਕਰਨ ਦਾ ਬਹੁਤ ਸ਼ੌਂਕ ਹੈ। ਆਪਣੇ ਮੈਂ ਘਰ ਤੋਂ ਹੀ ਲੈ ਕੇ ਚੱਲਦੀ ਹਾਂ ਕਿ ਮੇਰੇ ਕੋਲ ਕੋਈ ਆ ਜਾਵੇ ਤੇ ਮੈਨੂੰ ਬਹੁਤ ਅੱਛਾ ਲੱਗਦਾ ਹੈ ਕਿ ਮਤਲਬ ਮੇਰੇ ਕੋਲ ਕੋਈ ਆਇਆ ਹੈ, ਉਹਦੀਆਂ ਗੱਲਾਂ ਸੁਣਨੀਆਂ ਜਾਂ ਉਹਦੀਆਂ ਮੁਸ਼ਕਿਲਾਂ ਸੁਣਨੀਆਂ। ਤੇ ਹੁਣ ਮੈਂ ਆਪਣੇ ਵਾਰਡ 'ਚ ਵੀ ਜਾਂਦੀ ਹਾਂ ਨਾ, ਤੇ ਮੈਨੂੰ ਉਹ ਆਪਣੇ ਪਰਿਵਾਰ ਵਾਂਗ ਹੀ ਲੱਗਦੇ ਆ। ਮੈਂ ਉਹਨਾਂ ਦੀਆਂ ਮੁਸ਼ਕਿਲਾਂ ਜਦੋਂ ਸੁਣਦੀ ਹਾਂ ਨਾ, ਮੈਨੂੰ ਤਕਲੀਫ ਤੇ ਬਹੁਤ ਹੁੰਦੀ ਹੈ, ਲੇਕਿਨ ਹਲੇ ਤਾਂ ਮੈਂ ਕੁਝ ਉਹਨਾਂ ਵਾਸਤੇ ਕਰ ਨਹੀਂ ਸਕਦੀ, ਸਿਰਫ ਸੁਣ ਸਕਦੀ ਹਾਂ।
ਅਸੀਂ ਨਾ ਦੇਖੀਆਂ ਸੀ ਤੁਹਾਡੀਆਂ ਵੀਡੀਓਜ਼ ਕਿ ਜਦੋਂ ਤੁਸੀਂ ਕੰਪੇਨਿੰਗ ਤੇ ਜਾਂਦੇ ਜੇ, ਬੜੇ ਅੱਛੇ ਤਰੀਕੇ ਨਾਲ ਲੋਕ ਤੁਹਾਨੂੰ ਜੱਫੀਆਂ ਪਾ ਕੇ ਮਿਲਦੇ ਨੇ, ਈਵਨ ਕਿ ਸਨਮਾਨ ਜਿਹੜਾ ਹੈਗਾ ਉਹ ਬਹੁਤ ਸਾਰੇ ਲੋਕ ਕਰ ਰਹੇ ਨੇ। ਮਤਲਬ ਕਿ ਜਿਹੜੇ ਵੋਟਰ ਨੇ, ਕੀ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਅਗਰ, ਕਿਉਂਕਿ ਅਸੀਂ ਸਾਰੀਆਂ ਕਹਿੰਦੇ ਕਿ ਪਾਰਟੀਆਂ ਨੂੰ ਦੇਖ ਲਿਆ ਤੇ ਹੁਣ ਖਾਸ ਕਰਕੇ ਕਿਉਂਕਿ ਬਹੁਤ ਸਾਰੇ ਐਤਕੀਂ ਅੰਮ੍ਰਿਤਸਰ ਦੇ ਵਿੱਚ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਨੇ ਉਹ ਚੋਣ ਲੜ ਰਹੇ ਨੇ।
ਦੇਖੋ, ਜਦੋਂ ਵੀ ਮੈਂ ਕਿਧਰੇ ਨਿਕਲਦੀ ਹਾਂ, ਜੇ ਕਿਸੇ ਨੂੰ ਵੀ ਮਿਲਦੀ ਹਾਂ ਆਪਣੇ ਵਾਰਡ ਵਾਸੀਆਂ ਨੂੰ ਨਾ, ਉਹ ਮੈਨੂੰ ਇੱਕ ਨਾ ਬੱਚੇ ਵਾਂਗ ਪਿਆਰ ਕਰਕੇ ਮਿਲਦੇ ਹੈ। ਸਪੈਸ਼ਲੀ ਮਤਲਬ ਲੇਡੀਜ਼, ਬਜ਼ੁਰਗ, ਉਹ ਇੱਕੋ ਗੱਲ ਕਹਿੰਦੇ ਆ ਕਿ ਤੂੰ ਸਾਡੀ ਧੀ ਹੈ। ਔਰ ਮੈਂ ਇਹ ਉਹਨਾਂ ਦੇ ਵਿਸ਼ਵਾਸ ਤੇ ਪੂਰੀ ਉਤਰਾਂਗੀ ਕਿ ਮੈਂ ਵਾਕਈ ਉਹਨਾਂ ਨੂੰ ਉਹਨਾਂ ਦੀ ਧੀ ਬਣ ਕੇ ਦਿਖਾਵਾਂਗੀ। ਔਰ ਧੀ ਜਿਹੜੀ ਹੁੰਦੀ ਹੈ ਨਾ, ਉਹ ਹਮੇਸ਼ਾ ਆਪਣੇ ਪਰਿਵਾਰ ਬਾਰੇ ਜ਼ਰੂਰ ਸੋਚਦੀ ਹੈ ਔਰ ਉਹਨਾਂ ਦੇ ਨਾਲ ਹੀ ਚੱਲਦੀ ਹੈ ਮਿਲ ਕੇ। ਔਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਦੇ ਨਾਲ ਮਿਲ ਕੇ ਚੱਲ ਸਕਾਂ ਔਰ ਆਪਣੇ ਪਰਿਵਾਰ ਦੀ ਸੇਵਾ ਕਰ ਸਕਾਂ ਔਰ ਉਹਨਾਂ ਨੂੰ ਹਰ ਮੁਸ਼ਕਿਲ ਚੋਂ, ਮੁਸੀਬਤ ਚੋਂ ਕੱਢ ਸਕਾਂ।
ਕਿਸ ਤਰ੍ਹਾਂ ਦਾ ਏਜੰਡਾ ਜਿਹੜਾ ਹੈਗਾ ਤੁਸੀਂ ਲੈ ਕੇ ਚੱਲੇ ਜੇ ਕਿ ਪਰਮਾਤਮਾ ਨੇ ਅਗਰ ਮਿਹਰ ਕੀਤੀ ਤੇ ਜੋ ਤੁਸੀਂ ਅਗਾਂਹ ਜਿੱਤਦੇ ਜੇ, ਕਿਸ ਤਰ੍ਹਾਂ ਦੇ ਏਜੰਡੇ ਜਿਹੜੇ ਹੈਗੇ ਖਾਸ ਕਰਕੇ ਤੁਹਾਡੇ ਹੋਣਗੇ ਆਪਣੇ ਇਲਾਕਾ ਨਿਵਾਸੀਆਂ ਵਾਸਤੇ, ਵਾਰਡ ਦੇ ਲੋਕਾਂ ਵਾਸਤੇ?
ਦੇਖੋ, ਮੈਂ ਇੱਕ ਛੋਟੀ ਜਿਹੀ ਗੱਲ ਕਹਿ ਕੇ ਹੀ ਇਹਨੂੰ ਗੱਲ ਨੂੰ ਉਹਦੇ ਵਿੱਚ ਪੂਰੀ ਕਰ ਦੇਵਾਂਗੀ ਕਿ ਸਭ ਤੋਂ ਪਹਿਲਾਂ ਤੇ ਮੈਂ ਇਹ ਨਹੀਂ ਕਹਿੰਦੀ ਕਿ ਮੇਰੇ ਇਹ ਵਾਰਡ ਦੇ ਲੋਕ ਹੈ, ਮੈਂ ਇਹ ਮੰਨ ਕੇ ਚੱਲਦੀ ਹਾਂ ਕਿ ਉਹ ਮੇਰਾ ਪਰਿਵਾਰ ਹੈ ਤੇ ਆਪਣੇ ਪਰਿਵਾਰ ਨੂੰ ਦੇਖਣਾ। ਔਰ ਮੈਂ ਇੱਕ ਦਿਨ ਅੱਗੇ ਵੀ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਇੱਕ ਜਿਸ ਤਰ੍ਹਾਂ ਮਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀ ਹੈ, ਇੱਕ ਭੈਣ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਕਰਦੀ ਹੈ, ਮੈਂ ਪੂਰਾ ਉਹਨਾਂ ਨੂੰ ਉਸ ਤਰ੍ਹਾਂ ਦਾ ਹੀ ਪਿਆਰ ਦੇਣ ਦੀ ਕੋਸ਼ਿਸ਼ ਕਰਾਂਗੀ।
ਅਸੀਂ ਦੇਖ ਰਹੇ ਕਿ ਜਦੋਂ ਹੁਣ ਆਏ ਆ ਕਿ ਮੈਨੂੰ ਤਾਂ ਲੱਗਾ ਨਹੀਂ ਹੈ ਕਿ ਇੱਥੇ ਕੋਈ ਇਲੈਕਸ਼ਨ ਵਾਲਾ ਘਰ ਹੈ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਕੋਈ ਵਿਆਹ ਹੈ।
ਦੇਖੋ, ਸਾਡੇ ਦਰਵਾਜ਼ੇ ਜਿਹੜੇ ਆ ਨਾ 12 ਵਜੇ ਤੱਕ ਖੁੱਲ੍ਹੇ ਹੋਏ ਆ, 1 ਵਜੇ ਤੱਕ, ਤੇ ਸਵੇਰੇ ਫਿਰ 5 ਵਜੇ ਖੁੱਲ੍ਹ ਜਾਂਦੇ ਆ। ਇੱਥੇ ਸਾਰੇ, ਮਤਲਬ, ਬਹੁਤ ਮੇਰੇ ਵਾਰਡ ਵਾਲੇ ਲੋਕ ਖੁਦ ਮੇਰੇ ਕੋਲ ਆਉਂਦੇ ਪਏ ਆ ਕਿ ਤੁਸੀਂ ਸਾਡੇ ਕੋਲ ਆਓ। ਸ਼ਾਇਦ ਉਹ ਸਰਕਾਰਾਂ ਤੋਂ ਹਟ ਕੇ ਇੱਕ ਆਜ਼ਾਦ ਉਮੀਦਵਾਰ ਦੇ ਕੋਲੋਂ ਕੋਈ ਆਸ ਰੱਖ ਰਹੇ ਆ ਤੇ ਮੈਂ ਉਹਨਾਂ ਦੀਆਂ ਆਸਾਂ ਤੇ ਜ਼ਰੂਰ ਪੂਰਾ ਉਤਰਾਂਗੀ।
ਬਹੁਤ ਬਹੁਤ ਮਿਹਰਬਾਨੀ ਰੁਪਿੰਦਰ ਜੀ, ਔਰ ਸਾਡੀ ਇਹ ਬੈਸਟ ਵਿਸ਼ਿਜ਼ ਹੈ ਕਿ ਤੁਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਜਿਹੜਾ ਹੈਗਾ, ਜੋ ਟੀਚਾ ਤੁਸੀਂ ਲੈ ਕੇ ਚੱਲੇ ਜੇ, ਉਹ ਪਰਮਾਤਮਾ ਤੁਹਾਡਾ ਪੂਰਾ ਕਰੇ ਜੀ।
Thank you ਜੀ। ਮੈਂ ਬਿਲਕੁਲ ਆਪਣੇ ਪਰਿਵਾਰ ਦੇ ਨਾਲ ਹਾਂ ਔਰ ਨਾਲ ਹੀ ਰਵਾਂਗੀ। ਸਤਿ ਸ਼੍ਰੀ ਅਕਾਲ ਜੀ।
ਇਹ ਸਨ ਰੁਪਿੰਦਰ ਕੌਰ ਪਿੰਕੀ ਜੀ, ਔਰ ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਹੈਗਾ ਇਸ ਵਾਰ ਚੋਣ ਲੜ ਰਹੇ ਨੇ ਔਰ ਬਹੁਤ ਅੱਛੀਆਂ ਗੱਲਾਂ ਕਹੀਆਂ ਨੇ। ਔਰ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਸਮਾਜ ਦੇ ਵਿੱਚ ਜੋ ਵੀ, ਖਾਸ ਕਰਕੇ ਉਹਨਾਂ ਦੀ ਵਾਰਡ ਦੇ ਵਿੱਚ ਲੋਕਾਂ ਨੂੰ ਜੋ ਪ੍ਰੋਬਲਮ ਆ ਰਹੀਆਂ ਨੇ, ਉਹ ਪ੍ਰੋਬਲਮ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, Voice of India 24x7, Amritsar.